ਮੈਂ ਦੱਸਿਆ ਬਾਹਮਣ ਦੀ ਟੈਂਡ ਵਾਂਗੂ ਚੋਪੜ ਚੋਪੜ ਕਢਾਈਆਂ। ਇੰਨੀ ਤਾਂ ਏਜੰਸੀ 'ਚ ਹੋਣੀ ਗੱਡੀ ਚੋਪੜ ਕੇ ਕਢਾਈ ਹੁੰਦੀ। ਇਹ ਤਾਂ ਸਾਰੀਆਂ
ਉਹ ਤਾਂ ਆਪਾਂ ਸਾਰੀਆਂ ਵੇਖੀਆਂ ਕੁੜੇ, ਸਮਝ ਹੀ ਨਹੀਂ ਆਉਂਦੀ ਵੀ ਇਹ 10 ਮਾਡਲ ਆ ਕਿ 25 ਮਾਡਲ ਆ।
ਇੰਨੀ ਤਾਂ ਨਵੀਂ। ਮਾਰੋ ਨਿਗਾਹ ਗੱਡੀ ਨੂੰ, ਦੱਸੋ ਪਈ ਕਿ ਨਹੀਂ ਸ਼ੀਸ਼ੇ ਵਰਗੀ। ਇਹ ਆਪਾਂ ਨੂੰ ਕਿਸੇ ਘਰੋਂ ਗੱਡੀ ਮਿਲੀ ਆ। ਤੇ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਦੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ।
ਗਾਂਹ ਜਿਹੜੀ ਹੋਊ ਵੇਖੀ ਜਾਊ।
ਕਿ ਆਪਾਂ ਚੱਲੇ ਆ ਜੀ, ਸਾਡੇ ਫੋਰਮੈਨ ਵਾਲੀ ਹੋਣੀਆਂ ਵਧਾਈਆਂ
ਹਾਂ
ਤੇ ਚੱਲੇ ਆ ਲੈਣ ਅਸੀਂ ਗੱਡੀ, ਦਵਾਉਣੇ ਆ ਬਾਈ ਨੂੰ ਗੱਡੀ ਅੱਜ।
ਹਾਂ,
ਤੇ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਅੱਜ ਦਿਖਾਉਣੇ ਆ ਤੁਹਾਨੂੰ ਕੌਣ ਸੀ ਗਾੜੀ ਲੇਤੇ ਹੈ।
ਦੇਖੋ ਕਿੱਥੇ ਜਾ ਕੇ ਬਣਦੀ ਆ, ਕਿੱਥੇ ਜਾ ਕੇ ਬਣਦੀ ਆ।
ਹੈਂ ਹਾਂ, ਬਾਕੀ ਇਹਦੇ ਪਹਿਲਾਂ ਦੇਖਣ ਚੱਲੇ ਜੇ ਕੋਈ ਫਿੱਟ ਲੱਗ ਗਈ ਤਾਂ।
ਹਾਂ
ਬਾਕੀ ਜੁੜੇ ਰਹੋ ਸਾਡੇ ਵਲੌਗ ਦੇ ਨਾਲ, ਦਿਖਾਉਣੇ ਆ ਤੁਹਾਨੂੰ ਫਿਰ ਕਿਹੜੀ ਗੱਡੀ ਲੈਨੇ ਆ, ਕੀ ਸਮਾਚਾਰ ਆ, ਕੀ ਗੱਲਬਾਤ ਆ। ਪਹੁੰਚ ਗਏ ਆ ਜੀ ਮਲੋਟ ਕਾਰ ਬਾਜ਼ਾਰ।
ਹਾਂ,
ਅਜੇ ਤੱਕ ਤਾਂ ਨਹੀਂ ਕੋਈ ਪਸੰਦ ਆਈ ਗੀ ਗੱਡੀ। ਚੋਪੜੀਆਂ ਇਹ ਕਹਿਣਾ ਬਾਹਮਣ ਦੀ ਟੈਂਡ ਵਾਂਗੂ ਚੋਪੜ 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 ਲਾਈਆਂ, ਸਮਝ ਹੀ ਨਹੀਂ ਆਉਂਦੀ ਗੱਡੀ ਰੀਜਨਲ ਆ ਕੇ ਪੁਰਾਣੀ ਆ।
ਪੂਰੀਆਂ
ਚੋਪੜ ਚੋਪੜ ਲਾਈਆਂ, ਚੋਪੜ ਚੋਪੜ।
ਪੂਰੀਆਂ ਠੋਕ ਠੋਕ ਕੇ ਚੋਪੜੀਆਂ ਨਾਲੇ।
ਹਾਂ ਯਾਰ, ਤਾਂ ਹੀ ਤਾਂ ਡਰ ਲੱਗਦਾ ਪੁਰਾਣੀ ਚੀਜ਼ ਲੈਣ ਤੋਂ। ਪਤਾ ਨਹੀਂ ਸਾਲਾ ਉਹੀ 4 ਰੁਪਈਏ ਪੂੰਜੀ ਹੁੰਦੀ ਬੰਦੇ ਕੋਲੇ, ਉਹ ਲਵਾ ਕੇ ਤੇ
ਹੂੰ ਹੂੰ
ਉਹ ਵੀ ਗਲਤ ਚੀਜ਼ ਤੇ ਲਾ ਬੈਠੀਏ ਤੇ ਉਹ ਵੀ ਕੰਮ ਖਰਾਬ ਹੋ ਜਾਂਦਾ। ਬਾਕੀ ਵੇਖਦੇ ਆ ਕੀ ਜਗੜ ਦੰਬਾ। ਆਹ ਖੜੀ ਆ ਕਾਈ 20, ਵੇਖ ਪੁੱਛਣੀ ਇਹ ਮਾਡਲ ਵਾਲੀ 6 ਵਾਲੀ।
ਹੂੰ ਨਹੀਂ ਨਹੀਂ, ਉਹ ਮਾਡਲ 12 ਪੂਰਾ ਹੋਵੇ ਤੇ ਫਿਰ ਤੇ
ਨਹੀਂ, ਇਹ 11 10 11 ਮਾਡਲ ਹੋਊਗਾ।
12 ਚ ਵੀ ਆਈਆਂ ਏ।
ਨਹੀਂ ਆਈਆਂ, 11 ਤੱਕ ਹੀ ਆਈਆਂ ਇਹ।
ਆਈਆਂ ਰਜਿਸਟਰਡ 12 ਹੋਊਗੀ। ਉਹ ਗਾਂਹ ਨੂੰ ਚੱਲ ਪੈਣਾ।
ਰਜਿਸਟਰਡ 12 ਤੋਂ ਕੀ ਲੈਣਾ, ਵੱਜਣਾ ਤਾਂ ਉਹਨੇ 11 ਹੀ ਆ। ਕਾਹ ਖੜੀ ਆ,
ਹੂੰ
ਚੱਲ ਉੱਤਰ ਕੇ ਵੇਹਣੇ ਆ ਜਾ ਕੇ। ਮਾਰੋ ਜੀ ਨਿਗਾਹ।
ਗੱਡ ਖਾਨਾ ਤਾਂ ਬਹੁਤ ਖੜਾ ਹੈ।
ਆਹ ਮੈਂ ਦੱਸਿਆ ਬਾਹਮਣ ਦੀ ਟੈਂਡ ਵਾਂਗੂ ਚੋਪੜ ਚੋਪੜ ਕਢਾਈਆਂ। ਇੰਨੀ ਤਾਂ ਏਜੰਸੀ 'ਚ ਹੋਣੀ ਗੱਡੀ ਚੋਪੜ ਕੇ ਕਢਾਈ ਹੁੰਦੀ। ਹਾਂ
ਪਿੱਛੇ ਆ ਉਹਦੇ।
ਲਓ ਜੀ, ਮਾਲਕ ਦੀ ਮਿਹਰ ਨਾਲ, ਬਾਬੇ ਦੀ ਮਿਹਰ ਨਾਲ ਲੈ ਤੀ ਆ ਬਾਈ ਨੂੰ ਗੱਡੀ।
ਹਾਂ,
ਤੇ ਕੱਲ ਤਾਂ ਫਿਰ ਅਸੀਂ ਸਾਡੇ ਉੱਥੇ ਗੱਲ ਬਣੀ ਨਹੀਂ ਸੀਗੀ, ਮਲੋਟ ਗਏ ਸੀਗੇ। ਤੁਸੀਂ ਜਿਵੇਂ ਬਲੌਗ 'ਚ ਵੇਖਿਆ ਹੀ ਆ, ਤੇ ਉੱਥੇ ਤਾਂ ਗੱਡੀਆਂ ਬਾਹਲੀਆਂ ਲੈਚ ਪੈਚ ਕਰਦੀਆਂ ਸੀ। ਇਹ ਚੰਡੀਗੜ੍ਹੋਂ ਲਈ ਆ, ਅੱਜ ਸਵੇਰੇ ਆ ਗਏ ਸੀ ਅਸੀਂ ਅੱਜ, ਤੇ ਸਾਡਾ ਅੱਜ ਟਾਈਮ ਨਹੀਂ ਲੱਗਾ ਸਵੇਰੇ ਵੀਡੀਓ ਬਣਾਉਣ ਦਾ। ਤੇ ਤੁਹਾਨੂੰ ਵਿਖਾਉਣੇ ਆ ਆਪਾਂ ਬਾਹਰ ਚ ਨਿਕਲ ਕੇ ਇੱਥੋਂ ਗੱਡੀ। ਦਿਓ ਬਾਈ ਨੂੰ ਵਧਾਈਆਂ ਸਾਰੇ। ਹਾਂ, ਕਿਵੇਂ ਲੱਗੀ ਬਾਈ ਗੱਡੀ?
ਬਹੁਤ ਵਧੀਆ ਵੀਰੇ।
ਹੈਂ?
ਬਹੁਤ ਵਧੀਆ, ਮਹਾਰਾਜ ਦੀ ਕਿਰਪਾ।
ਤੇ ਮਹਾਰਾਜ ਨੇ ਸੋਹਣੀ ਸੁਣੀ, ਭਾਅ ਸਿਰ ਮਿਲ ਗਈ ਸਾਨੂੰ ਗੱਡੀ ਵੀ, ਗੱਡੀ ਵੀ ਬਹੁਤ ਸਾਫ਼ ਮਿਲੀ ਆ। ਤੁਹਾਨੂੰ ਬਾਹਰ ਨਿਕਲ ਕੇ ਨਾ ਚੰਡੀਗੜ੍ਹੋਂ ਸ਼ਹਿਰ ਚੋਂ ਨਿਕਲ ਗਏ ਅਸੀਂ, ਤੇ ਤੁਹਾਨੂੰ ਦਿਖਾਉਣੇ ਸਾਰੀ ਗੱਡੀ। ਗੱਡੀ ਵਿੱਚੋਂ ਵਿੱਚੋਂ ਵੀ ਐ ਪੂਰੀ ਵਧੀਆ, ਪੂਰੀ ਵਧੀਆ ਮਿਲੀ ਹੈ ਕਿ ਮਹਾਜਨ ਦੇ ਘਰੋਂ ਮਿਲੀ ਗਏ ਤੇ ਸੋਹਣੀ ਆ, ਪੁਲਿਸ ਵਾਲਾ ਸੀਗਾ ਬੰਦਾ ਉਹ। ਗੱਡੀ ਸੋਹਣੀ ਕਹਿੰਦੇ ਸਾਂਭੀ, ਚੰਗੀ ਸਾਂਭੀ ਆ ਗੱਡੀ। ਤੇ ਬਾਕੀ ਆਪਣਾ ਬੰਦਿਆਂ ਨੇ ਬਸ ਚੰਗੇ ਸੀਗੇ ਬੰਦੇ, ਘਰੋਂ ਹੀ ਮਿਲ ਗਈ ਗੱਡੀ, ਡੀਲਰ ਡੂਲਰ ਦੇ ਜੱਬ 'ਚ ਨਹੀਂ ਪਏ। ਡੀਲਰ ਤਾਂ ਚੋਪੜ ਚਾਪੜ ਕੇ ਕਢਾਈਆਂ ਹੀ ਕੱਲ ਡੀਲਰਾਂ ਦੀਆਂ ਤਾਂ ਸਾਰੀਆਂ।
ਉਹ ਤਾਂ ਆਪਾਂ ਸਾਰੀਆਂ ਹੀ ਵੇਖੀਆਂ ਕੁੜੇ, ਸਮਝ ਹੀ ਨਹੀਂ ਆਉਂਦੀ ਵੀ ਇਹ 10 ਮਾਡਲ ਆ ਕਿ 25 ਮਾਡਲ ਆ।
ਇੰਨੀ ਤਾਂ ਨਵੀਂ ਗੱਡੀ ਨਹੀਂ ਲਸ਼ਕਦੀ ਹੁੰਦੀ ਜਿੰਨੀ ਇਹਨਾਂ ਨੇ।
ਕੁੜੇ ਸਕਾਰਪੀਓ ਨਾਲ ਲੈ ਕੇ ਗਿਆ ਕੁੜੀ, ਇਹ ਸਮਝ ਨਾ ਆਵੇ ਵੀ ਇਹ ਪੁਰਾਣੀ ਆ ਕਿ ਉਹ ਨਵੀਂ ਆ।
ਉਹੀ ਤਾਂ ਗੱਲ ਆ। ਚਲੋ ਦਿਖਾਉਣੇ ਤੁਹਾਨੂੰ ਜੀ, ਅਸੀਂ ਬਾਹਰ ਨਿਕਲ ਜੀਏ ਇੱਥੋਂ ਸ਼ਹਿਰ ਚੋਂ ਤੇ ਗੱਡੀ ਦਿਖਾਉਣੇ ਆ। ਓਕੇ ਜੀ, ਓਕੇ। ਮਾਰੋ ਨਿਗਾਹ ਗੱਡੀ ਨੂੰ, ਦੱਸੋ ਪਈ ਕਿ ਨਹੀਂ ਸ਼ੀਸ਼ੇ ਵਰਗੀ? ਇਹ ਆਪਾਂ ਨੂੰ ਕਿਸੇ ਦੇ ਘਰੋਂ ਗੱਡੀ ਮਿਲੀ ਆ ਤੇ ਗੱਡੀ ਪੂਰੀ ਵਧੀਆ ਮਿਲ ਗਈ ਆ। ਕੁੱਲ ਮਿਲਾ ਕੇ ਬਜਟ 'ਚ ਆਪਣੇ ਗੱਡੀ ਪੂਰੀ, ਇਹ ਪੂਰੇ ਬਜਟ 'ਚ ਮਿਲੀ ਆ। ਜਿੰਨਾ ਕੁ ਬਜਟ ਰੱਖਿਆ ਸੀਗਾ ਬਸ ਉਸੇ ਬਜਟ ਦੇ ਵਿੱਚ ਵਿੱਚ ਮਿਲ ਗਈ ਆ। ਕਿਵੇਂ ਫਿਰ?
ਬਹੁਤ ਵਧੀਆ।
ਵਧੀਆ ਲੱਗੀ ਮਨ?
ਹੋਰ ਮੈਂ ਨਾ ਪੂਰੀ ਜੱਚ ਗਈ ਗੱਲ ਕੇ।
ਹਾਂ, ਪੂਰੀ ਵਧੀਆ ਗੱਡੀ ਮਿਲ ਗਈ ਆ। ਚਲੋ ਬਾਕੀ ਚਲਾ ਫਿਰ ਹੁਣ, ਲੈ ਬਾਬੇ ਦਾ ਨਾਂ ਦੱਸ ਫਿਰ ਚਲਾ ਕੇ।
ਮਹਾਰਾਜ ਸੱਚਾ ਪਾਤਸ਼ਾਹ।
ਸੀਟ ਬੈਲਟ ਖਿੱਚ ਲਾ।
ਤੂੰ ਚਲਾਈ ਜਾਣੀ ਸੀ।
ਨਹੀਂ ਚਲਾ ਵੇਖ ਤਾਂ, ਲੁਧਿਆਣੇ ਤੱਕ ਤਾਂ ਚਲਾ।
ਕੋਈ ਗੱਲ
ਲੁਧਿਆਣੇ ਫੇਰ ਮੈਂ ਚਲਾ ਲੂੰਗਾ।
ਚਲੋ।
ਬੜੇ ਕਰ ਹੱਥ ਸਿੱਧੇ। ਸਟਾਰਟ ਕਰ ਲੈ, ਸਟਾਰਟ। ਕੀ ਹਾਲ ਹੈ ਵੀ?
ਸੱਚਾ ਪਾਤਸ਼ਾਹ।
ਲਓ ਵੀ।
ਚਲੋ ਜੀ, ਮਿਲਦੇ ਆ ਤੁਹਾਨੂੰ ਹੁਣ ਪਿੰਡ ਚੱਲ ਗਏ।
ਹਾਂ,
ਨਿਕਲਦੀ ਆ ਥੱਲੋਂ ਹੈਂ?
ਪੂਰੀ। ਨਿਕਲੇ ਕਿੱਦਾਂ ਨਾ, ਪੈਸੇ ਲਾਏ ਆ ਬੇਲੀਆ।
नहीं है भाई, गाड़ी जाती है रुपये की भाई की तरह। ਵਿੱਚੋਂ ਪਿੱਛੋਂ ਵੀ ਗੱਡੀ ਪੂਰੀ ਸਾਫ ਆ, ਵੇਖੋ ਮਾਰੋ ਨਿਗਾਹ।
ਸਹੀ ਹੈ, ਸਹੀ ਗੱਲ।
ਮਤਲਬ ਸ਼ੌਂਕ ਨਾਲ ਬੰਦੇ ਨੇ ਰੱਖੀ ਸੀਗੀ ਗੱਡੀ, ਗੈਰ ਜੀ ਦੀ ਉਹ ਰੱਖੀ, ਮੁਲਾਜ਼ਮ ਸੀਗਾ ਪੁਲਿਸ 'ਚ ਉਹ ਵੀ। ਤੇ ਹਾਂ, ਸਟਿੱਕਰ ਵੀ ਲੱਗਾ।
ਆਵੇ ਸਟਿੱਕਰ ਲੱਗਾ ਉੱਤੇ ਪੁਲਿਸ ਵਾਲੇ ਦਾ।
ਤੇ ਬਾਕੀ NOC ਕਟਾ ਕੇ ਦੇ ਦੂਗਾ ਆਪਾਂ ਨੂੰ। ਚੌਥਾ ਪਾ ਲਿਆ ਤੂੰ, ਛੇਵਾਂ ਨਹੀਂ ਪਿਆ ਹੋਣਾ।
ਅੱਛਾ, ਨਾਲ ਕਰਕੇ ਪੈਣਾ।
ਜਮਾਂ ਨਾਲ ਤੇਰੇ ਲੱਤ ਦੇ ਨਾਲ। ਤੇ NOC ਕਟਾ ਕੇ ਦੇ ਦੂਗਾ ਆਪਾਂ, ਉਨੇ ਕੁ ਪੈਸੇ ਥੱਲੇ ਰੱਖ ਲਏ। ਕਹਿੰਦਾ ਬਾਈ ਗੱਲ ਹੀ ਕੋਈ ਨਹੀਂ। ਤੇ 50,000 ਰੁਪਈਆ ਥੱਲੇ ਰੱਖ ਲਿਆ।
15-20 ਦਿਨਾਂ ਨੂੰ ਦੇ ਦੂਗਾ।
20 ਦਿਨਾਂ ਨੂੰ ਕਹਿੰਦਾ ਤੁਹਾਨੂੰ NOC ਦੇ ਕੇ ਤੇ ਮੈਨੂੰ ਮੇਰੇ ਪੈਸੇ ਦੇ ਦਿਆ ਜੇ। ਆਪਾਂ ਉਹਦੇ ਜਦੋਂ ਆਪਣਾ NOC ਦੇ ਦੂਗਾ, ਆਪਾਂ ਉਹਦੇ ਪੈਸੇ ਦੇ ਦਿਆਂਗੇ।
ਬਿਲਕੁਲ।
ਆਪਦਾ ਪੰਜਾਬ ਦਾ ਨੰਬਰ ਕਰਾ ਲਾਂਗੇ। ਚਲੋ ਜੀ, ਸਵੇਰੇ ਕਰਾਉਣੇ ਆ ਗੁਰੂ ਸਾਹਿਬ ਦੇ ਦਰਸ਼ਨ, ਗੱਡੀ ਨੂੰ ਗੁਰਦੁਆਰਾ ਸਾਹਿਬ ਲੈ ਜਾਵਾਂਗੇ। ਤੇ ਠੀਕ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਭਈਆ ਸੀ, ਆਰਾਮ ਨਾਲ। ਹੌਲੇ।
ਇੱਧਰ ਦੀ ਨਿਕਲਣਾ ਕੋਈ
ਐ ਦੀ, ਐ ਦੀ, ਐ ਦੀ। ਇਹ ਉਹ ਜਿੰਨਾ ਇਹ ਪਾਸਾ ਜਿਵੇਂ ਕਿਸੇ ਨੇ ਅੰਦਰ ਵੜਨਾ ਸ਼ਹਿਰ 'ਚ।
ਨਹੀਂ ਯਾਰ, ਵਧੀਆ 80-90 ਦੇ ਵਧੀਆ ਆਪਣਾ।
ਬੜੀ ਵਧੀਆ, ਨਾਲੇ ਤਾਂ ਐਵਰੇਜ ਦਿੰਦੀ ਗੱਡੀ 80-90 ਦੇ, ਤੇ ਨਾਲੇ ਆਪਦੇ ਕੰਟਰੋਲ 'ਚ ਰਹਿੰਦੀ ਗੱਡੀ।
ਹਾਂ, ਨਾਲੇ ਐਵਰੇਜ ਦਿੰਦੀ ਗੱਡੀ। ਬਿਲਕੁਲ ਬਿਲਕੁਲ।
ਬਾਹਲੀ ਵੀ ਵੱਧੋਂ ਵੱਧ ਭਜਾਈ ਦਾ ਵੀ ਕੋਈ ਫਾਇਦਾ ਨਹੀਂ।
ਉਹਨਾਂ ਹੀ ਕੋਈ ਫਾਇਦਾ ਨਹੀਂ ਜ਼ਿਆਦਾ ਬਣਾਉਣ ਦਾ।
ਹਾਂ, ਚਲੋ ਠੀਕ ਹੈ ਜੀ, ਮਿਲਦੇ ਆ ਤੁਹਾਨੂੰ ਪਿੰਡ ਚੱਲ ਕੇ ਜੀ। ਤਦ ਤੱਕ ਦੇ ਲਈ ਰੱਬ ਰਾਖਾ।
ਹਾਂ, ਉਹ ਵੀ।
ਲਓ ਜੀ, ਪਹੁੰਚ ਗਏ ਆ ਜੀ ਪਿੰਡ ਤੇ ਵਧੀਆ ਚੱਲਦੀ ਆ ਗੱਡੀ, ਸੋਹਣੀ। ਆਪਣਾ ਹੁਣ ਬਾਈ ਜਾਊਗਾ ਗਾਂਹ ਨੂੰ ਪਿੰਡ ਨੂੰ, ਆਪਦੇ ਮਖੂ ਸ਼ਹਿਰ ਨੂੰ।
ਹਾਂ, ਹਾਂ, ਮਹੂ ਪਹੁੰਚ ਗਏ।
ਤੇ ਆਪਾਂ ਹੁਣ ਪਹੁੰਚ ਗਏ ਆਪਾਂ ਘਲੋਟੀ।
ਹਾਂ,
ਤੇ ਬਸ ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਕੱਲ ਨੂੰ ਕਿਸੇ ਹੋਰ ਨਵੇਂ ਵਲੌਗ ਦੇ ਵਿੱਚ। ਤੇ ਤਦ ਤੱਕ ਦੇ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ। ਕੱਲ ਨੂੰ ਅਸੀਂ ਹੁਣ ਮਸ਼ੀਨ ਨੂੰ ਜੁੜਦੇ ਆ, ਨਾਲੇ ਤੁਹਾਨੂੰ ਮਸ਼ੀਨ ਵਾਲਾ ਵਲੌਗ ਦਿਖਾਵਾਂਗੇ ਸਾਰਾ, ਨਾਲੇ ਤੁਹਾਨੂੰ ਸਾਰੀ ਗੱਡੀ ਸਾਰੀ ਅੰਦਰੋਂ ਖੋਲ ਖੋਲ ਕੇ ਨਾ ਸਵਾਰ ਕੇ ਸਾਰੀ ਦਿਖਾਵਾਂਗੇ ਅੰਦਰੋਂ ਵੀ ਗੱਡੀ ਕਿਵੇਂ, ਕੀ ਗੱਲ ਆ, ਕੀ ਬਾਤ ਆ।
ਨਾਲੇ ਗੱਡੀ ਸਵੇਰੇ ਵਿਖਾਵਾਂਗੇ। ਹੂੰ।
ਚਲੋ ਠੀਕ ਹੈ ਜੀ।